ਤੋਂ ਆਪਣੀ ਅੱਜ ਅਮਨ ਦਾ ਜਨਮ ਦਿਨ।
ਗਿਫਟ ਹੀ ਦੇਣਾ ਇੱਕ ਹਿਸਾਬ ਨਾਲ ਬਸ ਦੁਕਾਨ ਤੇ ਪਹੁੰਚ ਗਏ ਆ, ਦੁਕਾਨ ਤੇ ਅੰਦਰ ਜਾ ਕੇ।
ਉਹਨੂੰ ਗਿਫਟ ਦੇਣਾ। ਸੌ ਖਾ ਕਸਮੀ ਕੀ।
ਯਾਰ ਲੈ ਅੱਜ ਨਾ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਮੰਮੀ? ਸਤਿ ਸ੍ਰੀ ਅਕਾਲ, ਨਵੇਂ ਸਾਲ ਦੀਆਂ ਮੁਬਾਰਕਾਂ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਾਈ
ਹੈਪੀ ਨਿਊ ਇਅਰ। ਸੋ ਨਵੇਂ ਸਾਲ ਵਾਲੇ ਦਿਨ, ਨਵੇਂ ਸਾਲ ਦੇ ਸਾਲ ਪਿੱਛੇ ਪੁਰਾਣੀਆਂ ਜਿਹੜੀਆਂ ਗੱਲਾਂ ਬਾਤਾਂ ਭੁੱਲ ਜਾਓ, ਮਤਲਬ ਕਿ ਨਵੇਂ ਚੀਜ਼ਾਂ, ਨਵੀਂ ਸ਼ੁਰੂਆਤ ਕਰੋ, ਜੋ ਹੋ ਗਿਆ ਸੋ ਹੋ ਗਿਆ।
ਨਵੀਆਂ ਚੀਜ਼ਾਂ, ਨਵੇਂ ਸਾਧਨ
ਤੇ ਕਾਮਯਾਬੀ ਕਰੋ। ਆਪਾਂ ਵੀ ਕੁਝ ਅੱਜ ਲੈ ਕੇ ਆ ਰਹੇ ਹਾਂ, ਉੱਤੋਂ ਆਪਣੀ ਅੱਜ ਅਮਨ ਦਾ ਜਨਮ ਦਿਨ।
ਹਾਂਜੀ, ਉਹਨੂੰ ਗਿਫਟ ਹੀ ਦੇਣਾ ਇੱਕ ਹਿਸਾਬ ਨਾਲ।
ਉਹਨੂੰ ਗਿਫਟ ਦੇਣਾ, ਸਰਪ੍ਰਾਈਜ਼ ਉਹਦੇ ਲਈ ਅੱਜ ਕੁਝ ਲੈਣ ਜਾਣਾ।
ਉਹਨੇ ਸਾਡੇ ਲਈ ਉਹਨੇ ਵੈਸੇ ਆਪਦੇ ਥਰੂ, ਆਪਦੇ ਹਿਸਾਬ ਦਾ ਉਹਨੇ ਤਾਂ ਮੰਗੀ ਕੁਝ ਹੋਰ ਚੀਜ਼ ਸੀ, ਅਸੀਂ ਦੇਣ ਕੁਝ ਹੋਰ ਲੱਗੇ ਉਹਨੂੰ।
ਹਾਂ, ਕੁਝ ਹੋਰ ਉਹਨੂੰ ਗਿਫਟ ਕਰਨਾ।
ਹਾਂ, ਜਿਹੜਾ ਵਧੀਆ ਘੈਂਟ।
ਸੋ ਪਹਿਲਾਂ ਅੱਜ ਦਾ ਦਿਨ ਦੀ ਸ਼ੁਰੂਆਤ ਗੁਰੂ ਘਰ ਦੇ ਨਾਲ ਕਰਾਂਗੇ ਮੱਥਾ ਟੇਕ ਕੇ। ਸੋ ਕਿਉਂਕਿ ਅੱਜ ਦੇ ਦਿਨ ਮੇਰੇ ਹਿਸਾਬ ਨਾਲ ਹਰ ਕਿਸੇ ਨੂੰ ਗੁਰਦੁਆਰੇ ਜਾਣਾ ਚਾਹੀਦਾ, ਕਿਉਂਕਿ ਨਵਾਂ ਸਾਲ ਆ ਫਿਰ ਵੀ ਹੈ ਨਾ, ਨਵੇਂ ਦਿਨ ਦੀ ਸ਼ੁਰੂਆਤ ਕਰਨੀ।
ਜਿਹੜਾ ਯਾਰ ਕਹਿੰਦੇ ਸਿਆਣੇ ਗੱਲਾਂ ਕਰਦੇ ਹੁੰਦੇ, ਜਿਹੜਾ ਨਵੇਂ ਸਾਲ ਵਾਲੇ ਦਿਨ ਜਿਹੜਾ ਕੰਮ ਕਰ ਲਈਏ ਬੰਦਾ ਸਾਰਾ ਸਾਲ ਉਵੇਂ ਹੀ ਰਹਿੰਦਾ।
ਸੋ ਅਸੀਂ ਗੁਰੂ ਘਰ ਤੋਂ ਸ਼ੁਰੂਆਤ ਕੀਤੀ, ਹਰ ਰੋਜ਼ ਗੁਰੂ ਘਰ ਆਉਂਦੇ ਰਹੀਏ, ਸੋ ਰੂਟੀਨ ਬਣੀ ਰਹੀ ਹੈ।
ਆਪਾਂ ਨਵੇਂ ਸਾਲ ਬਾਬੇ ਨਾਲ ਜੁੜੇ ਰਹੀਏ।
ਸੋ ਚਲੋ ਫਿਰ ਇਹਦੇ ਨਾਲ ਨਾਲ ਮੰਮੀ ਕਿਵੇਂ ਆ ਫਿਰ ਅੱਜ? ਚੱਕ ਦੀ ਗਰੀਬੀ ਅੱਜ ਫਿਰ?
ਚੱਕ ਦੋ।
ਚੱਕ ਦੋ।
ਚੱਕ ਦੋ ਗਰੀਬੀ ਕਹਿੰਦੇ।
ਨਾਲ ਦੀ ਨਾਲ ਅੱਜ ਬਹੁਤ ਹੀ ਘੈਂਟ ਚੀਜ਼ ਆਪਣੇ ਘਰੇ ਆ ਰਹੀ ਹੈ ਤੇ
ਤੂੰ ਰੁਮਾਲ ਨਹੀਂ ਲਿਆ।
ਹੈਗਾ ਜੇਬ ਦੇ ਵਿੱਚ ਮਾਤਾ ਜੀ।
ਬਦਤਮੀਜ਼ਾ।
ਹਾਂ ਫਿਰ
ਹਾਂਜੀ, ਪਹੁੰਚ ਗਏ ਮੋਗੇ।
ਪਹੁੰਚ ਗਏ ਆ।
ਨਿੱਕਾ ਭਾਈ ਭਾਰੇ ਬਾਕੀ ਇਨਫੋਰਮੇਸ਼ਨ।
ਲਓ ਵੀ ਪਹੁੰਚ ਗਏ ਉਹ ਜਗ੍ਹਾ ਤੋਂ ਜਿੱਥੋਂ ਆਪਾਂ ਚੀਜ਼ ਲੈਣੀ ਆ।
ਯੈਸ।
ਠੀਕ ਨਹੀਂ? ਉਹ ਤੁਹਾਨੂੰ ਦੱਸਦੇ ਹੁਣ ਕੀ ਲੈਣਾ ਅਮਨ ਵਾਸਤੇ ਆਪਾਂ ਗਿਫਟ ਆ, ਭੈਣ ਦਾ ਜਨਮ ਦਿਨ ਸੀ।
ਬਹੁਤ ਵੱਡਾ ਗਿਫਟ ਆ, ਬਹੁਤ
ਹਾਂ, ਤੇ ਉਹਨੂੰ ਗਿਫਟ ਦੇਣਾ ਅੱਜ।
ਯੈਸ।
ਬਸ ਦੁਕਾਨ ਤੇ ਪਹੁੰਚ ਗਏ ਆ, ਦੁਕਾਨ ਤੇ ਅੰਦਰ ਜਾ ਕੇ ਦੁਕਾਨ ਤੇ ਪਹੁੰਚ ਕੇ ਅੰਦਰ ਜਾ ਕੇ ਦੱਸਦੇ ਤੁਹਾਨੂੰ ਕੀ ਹਿਸਾਬ ਕਿਤਾਬ ਤੇ ਨੌਲੇਜ ਵੀ ਲੈ ਕੇ ਦਿੰਨੇ ਤੁਹਾਨੂੰ ਚੀਜ਼ ਦੀ।
ਦੁਕਾਨ ਤੇ ਬੰਦਾ ਮੇਰਾ ਤਾਂ ਖੜਾ ਹੋਇਆ, ਉਹਨੇ ਖੜਾ ਦੁਕਾਨ ਕਿਆ ਲਾ ਉਹਨੇ ਤੇਰੀ ਵਾਰ ਖੜਾ।
ਲਓ ਵੀ ਮਿੱਤਰੋ, ਆ ਹਰ ਵਾਰੀ ਅਸੀਂ ਤੁਹਾਨੂੰ ਬੋਲ ਕੇ ਦੱਸ ਦਿੰਦੇ, ਐਤਕੀ ਸਾਡੇ ਕੋਲ ਵੀਜ਼ਾ ਸਟੈਂਪ ਹੋਏ ਪਿਆ, ਕਿਉਂਕਿ ਸੱਟ ਲੱਗੀ ਕਰਕੇ ਮੈਂ ਵੀ ਲੇਟ ਹੋ ਗਿਆ। ਸੋ ਨਵੇਂ ਸਾਲ ਕਰਕੇ ਲੋਕਾਂ ਨੇ ਨਵੇਂ ਸਾਲ ਤੋਂ ਬਾਅਦ ਹੀ ਜਾਣਾ ਜਿਨ੍ਹਾਂ ਨੇ ਬਾਹਰ ਜਾਣਾ। ਆਣ ਕੇ ਤੁਸੀਂ ਵੈਰੀਫਾਈ ਕਰ ਸਕਦੇ ਹੋ, ਵਿਜ਼ਟਰ ਵੀਜ਼ਾ ਲੱਗੇ ਨੇ, ਹੁਣ ਤਾਂ GIC ਵੀ ਡਬਲ ਹੋ ਗਈ ਆ। ਸੋ ਇਹ ਚੀਜ਼ਾਂ ਤੁਸੀਂ ਆਣ ਕੇ ਇੱਥੇ ਚੈੱਕ ਕਰ ਲਿਓ, ਪ੍ਰੂਫ ਤੁਹਾਡੇ ਕੋਲ ਆ। ਬਾਕੀ
ਹੁਣ ਤੇ ਪੈਸੇ ਬੜੇ ਲੱਗਣ ਲੱਗ ਪਏ ਬੱਚਿਆਂ ਦੇ। ਹੁਣ GIC double ਕਰਕੇ ਹੁਣ ਤਾਂ ਸਗੋਂ ਫਾਇਦਾ, ਲੋਕੀ ਜਿਹੜੇ ਵਿਜ਼ਟਰ ਵੀਜ਼ੇ ਜਾਣਗੇ ਬਹੁਤ ਫਾਇਦਾ, ਪੈਸੇ ਬਚਣਗੇ ਉਹਨਾਂ ਦੇ।
GIC double ਹੋ ਗਈ ਮਤਲਬ। ਹਾਂਜੀ, ਕੁੱਲ ਮਿਲਾ ਕੇ 1 ਵੀ ਰੁਪਈਆ ਪਹਿਲਾਂ ਨਹੀਂ ਦੇਣਾ, 1 ਵੀ ਰੁਪਈਆ ਪਹਿਲਾਂ ਨਹੀਂ ਦੇਣਾ, ਬਾਅਦ ਚੋਂ ਦਿਓ ਜਦੋਂ ਪਾਸਪੋਰਟ ਤੇ ਸਟੈਂਪ ਹੋ ਗਈ।
ਬਿਲਕੁਲ, ਕੋਈ ਪੈਸਾ ਆਪਾਂ ਲੈਣਾ ਹੀ ਨਹੀਂ ਹੈ। 15 ਤੋਂ 20 ਦਿਨ ਵਿੱਚ ਵੀਜ਼ੇ ਲਵਾ ਕੇ ਦੇਣੇ ਆਪਾਂ, ਕੋਈ ਏਡੀ ਗੱਲ ਨਹੀਂ ਹੈ।
Visitor visa। ਤੇ ਨਾਲ ਦੀ ਨਾਲ
ਨੰਬਰ ਜੇ ਦੇਣੇ?
ਨੰਬਰ, ਹਾਂ ਨੰਬਰ ਦੱਸੋ।
ਨੰਬਰ ਦੇ ਦਿਓ। ਹਾਂ, ਕੋਈ 97206 98206।
ਤੁਸੀਂ ਦੱਸੋ ਤੇ।
ਐਡਰੈਸ ਵੀ ਦੱਸ ਦਿਓ।
ਐਡਰੈਸ ਦੱਸ ਦਿਓ ਤੁਸੀਂ।
ਜਲੰਧਰ ਬੱਸ ਸਟੈਂਡ ਦੇ ਲਾਗੇ ਗੜਾ ਰੋਡ ਹੈ, ਛੋਟੀ ਬਾਰਾਦਰੀ, ਪਿੰਮਸ ਹਸਪੀਟਲ ਦੇ ਲਾਗੇ। ਨੈਵੀਗੇਸ਼ਨ ਲਾ ਲਓ, ਵੀਜ਼ਾ ਗੇਟ ਗੂਗਲ ਤੇ ਵੀ ਹੈਗਾ ਯਾਰ।
ਠੱਗੀ ਵਾਲਾ ਕੋਈ ਕੰਮ ਨਹੀਂ।
ਬਿਲਕੁਲ।
3 ਸਾਲ ਦਾ ਮੈਂ ਸ਼ਾਹ ਦੀਆਂ ਸਨੈਪਚੈਟਾਂ ਤੇ ਇੰਸਟਾਗ੍ਰਾਮ ਤੇ ਸਟੋਰੀਆਂ ਪਾਉਣਾ, ਤੁਹਾਨੂੰ ਸਾਰਿਆਂ ਨੂੰ ਪਤਾ ਆ। ਸੋ ਚੈੱਕ ਕਰ ਲਓ।
ਬਿਲਕੁਲ।
ਮੈਂ ਵੀ ਕਿਸੇ ਦਿਨ ਇੱਥੋਂ ਚੜ ਜਾਣਾ। ਧੰਨਵਾਦ ਭਾਜੀ ਸ਼ਾਹੀ, thank you.
Okay.
ਲਓ ਵੀ। ਕਿਵੇਂ ਕਿਵੇਂ ਮਾਹੌਲ ਆ? ਇਹਨਾਂ ਚੋਂ ਕਿਹੜਾ ਟਰੈਕਟਰ ਜਾਣਾ ਉਹ ਐਂਡ ਤੇ ਦੱਸਾਂਗੇ ਆਪਾਂ ਨਾ। ਆ ਤਿੰਨਾਂ ਦੇ ਵਿੱਚੋਂ ਇੱਕ ਟਰੈਕਟਰ ਜਾਣਾ।
ਆ ਜਾਊਗਾ।
ਹਾਂ।
ਕਿ ਉਹ ਜਾਊਗਾ ਕਿ ਉਹ ਜਾਊਗਾ।
ਉਹ ਬਾਹਰ ਵਾਲੇ ਵੇਖ ਨੌਲੇਜ ਲੈ ਆਉਣੇ ਆ।
ਲਓ ਵੀ ਮਿੱਤਰੋ, V2 ਆ ਗਿਆ 52 ਦਾ। ਇਹ ਐਡਵਾਂਸ ਟੈਕਨੋਲੋਜੀ ਬੇਸ ਮਾਡਲ ਆ ਇਹਦਾ 5410। ਇਹਦੀ ਥੋੜੀਆਂ ਲਾਈਟਾਂ ਲੂਟਾਂ ਬਹੁਤ ਸਾਨੂੰ ਚੰਗੀਆਂ ਲੱਗੀਆਂ।
ਲਾਈਟਾਂ ਦੀਆਂ ਮੈਨੂੰ ਬਹੁਤ ਵਾਕਈ।
ਹੈ ਉੱਤੇ ਬਹੀਂਗਾ ਜਾ ਕੇ।
ਮੌਨਸਟਰ ਵਰਗਾ ਮੂੰਹ ਆ ਇਹਦਾ।
ਇਹ ਇੱਕ ਜਵਾਕ ਟਰੈਕਟਰ ਤੇ ਚੜਨ ਲੱਗਾ, ਗਵਾਚ ਜਾਣਾ। ਮੈਨੂੰ ਲੱਗਦਾ ਜਿੱਡਾ ਨਿੱਕਾ ਟਰੈਕਟਰ ਤੇ ਨਾ ਗਵਾਚ ਜੇ।
ਲੈ।
ਜਸਪਾਲ, ਜਸਪਾਲ, ਮੰਨ ਲਾ ਜੇ ਤੇਰੇ ਸਾਹਮਣੇ ਅਸੀਂ ਪਾਣੀ ਗਰਮ ਕਰਕੇ ਰੱਖੀਏ, ਤੂੰ ਨਹਾ ਲੇਗਾ?
ਨਾ, ਫਿਰ ਵੀ ਨਹੀਂ ਨਹਾਉਣਾ ਮੈਂ।
ਫੇਰ ਵੀ ਨਹੀਂ ਨਹਾਉਣਾ। ਇਹਨਾਂ ਦਾ ਬੇੜਾ ਗਰਕ ਆ। ਕਿਵੇਂ ਤੁਹਾਨੂੰ?
ਮੈਂ ਨਹੀਂ ਨਹਾਉਂਦਾ ਸੀ, ਅੱਜ ਵੀ ਨਹੀਂ ਨਹਾ ਕੇ ਆਇਆ।
ਉਹ ਨਹੀਂ, ਨਹਾ ਗਿਆ ਯਾਰ।
ਸੌਂ ਖਾ, ਨਵੇਂ ਸਾਲ ਨੇ ਨਹਾਤਾ ਕਿ ਨਹੀਂ?
ਲੈ ਨਹਾ ਗਿਆ ਸੱਚੀ, ਅੱਜ ਨਹਾ ਗਿਆ, ਕਸਮੀ ਗੱਲ ਅੱਜ, ਕਸਮੀ ਗੱਲ ਅੱਜ ਨਹਾ ਗਿਆ ਮੈਂ।
ਸੌਂ ਖਾ ਲਿਆ, ਸੌਂ ਖਾ ਕਸਮੀ ਕੀ।
ਸੌਣ ਲੱਗੇ ਯਾਰ, ਲੈ ਅੱਜ ਨਹਾ ਕੇ ਆਇਆ ਵਾਂ।
ਸੋ ਆਹ ਟਰੈਕਟਰ ਦੇਖ ਲਓ ਵੀ ਇੱਕ ਵਾਰੀ ਮਿੱਤਰੋ, ਅੱਜ ਜਾਣਾ ਅਮਨ ਦਾ ਜਨਮ ਦਿਨ ਦਾ ਗਿਫਟ ਆ ਇਹ।
ਹਾਂ ਹਾਂ, ਦੱਸਿਆ ਅੱਗੇ ਹੀ।
ਹਾਂ, ਤਾਰ ਭਾਲਦੀ, ਕਹਿੰਦੇ ਇੱਧਰ ਚੱਲ ਇੱਧਰ।
ਭੈਣ ਦਾ ਜਨਮ ਦਿਨ ਵਾ ਨਿੱਕੀ ਦਾ।
ਹਾਂ, ਪਾਵਰ ਟੈਕ ਪ੍ਰੋ। ਇਹ ਆ ਗਏ CRD engine ਵਾਲੇ, ਪੇਟੀ ਬੰਦ ਇੰਜਨ ਇਹਨਾਂ ਦੇ ਆਉਂਦੇ ਆ ਕੰਪਨੀ ਵੱਲੋਂ, ਲੀਕੇਜ ਦੀ ਪ੍ਰੋਬਲਮ ਕੋਈ ਨਹੀਂ। ਤੇ ਆ ਨਿੱਕਾ ਭਾਈ ਵੀ ਉੱਤੇ ਜਚਨ ਦਿਆ ਵਾ। ਸਾਡੇ ਛੇਕੜੇ ਬੈਂਡ ਤੇਰੇ ਨੀ। ਵਾਹ ਜੀ ਵਾਹ। ਬਾਕੀ ਗੱਲਾਂ ਰੇਟ ਦੇ ਨਾਲ ਹੋਣਗੀਆਂ, ਗੁਰਦੁਆਰੇ ਜਾ ਕੇ ਹੋਣਗੀਆਂ, ਵੇਖਾਂਗੇ।
ਚੱਲ। ਮੱਖਣਾ ਤਾਂ ਨੂੰ ਚੱਕ ਆਪੇ। 1 ਮਿੰਟ, 2 ਮਿੰਟ ਰੱਖਣਾ। ਅੱਜ ਪਤਾ ਲੱਗਿਆ ਤੇਰਾ।
ਹਾਂ, ਇਹ ਵੀਰਾ ਜਿਹਨੇ ਇਨਫੋਰਮੇਸ਼ਨ ਸ਼ੇਅਰ ਕੀਤੀ, ਮੋਟੇ ਦਿਮਾਗ 'ਚ ਪਾ ਲਈ।
ਠੀਕ ਆ। ਹਾਂਜੀ ਹਾਂਜੀ।
ਹਾਂ, ਪਾਲੀ ਦੇ ਚੀਜ਼ਾਂ ਨਹੀਂ ਭੁੱਲਦੀਆਂ।
ਹੋਰ ਇੱਧਰਲੇ ਕੰਨ 'ਚੋਂ ਆਵੇ ਤੇ ਪਰਲੇ 'ਚੋਂ ਬਾਹਰ, ਉਹ ਨਹੀਂ ਚਾਹੀਦਾ ਕੰਮ।
ਤੈਨੂੰ ਪਤਾ ਇੰਜੀਨੀਅਰ ਬਹੁਤ ਤਗੜਾ ਮੈਂ।
ਆ ਲਓ ਜੀ, ਇਹ ਆਪਣਾ ਸਾਰਾ ਚੈੱਕ ਕਰਵਾ ਦੇ ਵੀਰ।
ਹਾਂ।
ਆ ਲਓ ਜੀ, ਤੇ ਦੋ ਲੈਵਲ ਹੁੰਦੇ ਨੇ, ਮਿਨੀਮਮ ਤੇ ਮੈਕਸਿਮਮ ਵੀਰੇ।
ਹਾਂਜੀ ਹਾਂਜੀ।
ਠੀਕ ਆ। ਕੋਈ ਵੀ ਆਪਾਂ ਵਰਲਡ ਦਾ ਇੰਜਨ ਕਹਿਣ ਦਾ ਮਤਲਬ ਦੇਖਦੇ ਆ ਜਾਂ ਕੋਈ ਵੀ ਕਹਿਣ ਦਾ ਗੇਜ ਦੇ ਦੇਖਦੇ ਆ, ਇਹਦੇ ਵਿੱਚ ਦੋ ਮਾਰਕਰ ਹੁੰਦੇ ਨੇ, ਇੱਕ ਮਿਨੀਮਮ ਤੇ ਇੱਕ ਮੈਕਸਿਮਮ।
ਹੂੰ
ਅੱਛਾ ਜੀ,
ਮਿਨੀਮਮ ਤੇ ਹੁੰਦਾ ਵੀ ਆਪਾਂ ਉਹਦਾ ਟੌਪ ਪੂਰਾ ਕਰ ਲਈਏ,
ਹੂੰ
ਠੀਕ ਹੈ।
ਤੇ ਮੈਕਸਿਮਮ ਤੇ ਹੁੰਦਾ ਵੀ ਓਕੇ ਆ, ਡਨ ਆ। ਥੱਲੇ ਆ ਤੇ ਆਪਾਂ ਮਸ਼ੀਨ ਨੂੰ ਚਲਾਉਣਾ ਨਹੀਂ ਹੈਗਾ, ਉਹਨੂੰ ਰੋਕ ਦੇਣਾ। ਹੁਣ ਦੇਖੋ ਜੀ, ਆਹ ਆਪਣਾ ਲੇਬਲ ਇੱਥੇ ਪੂਰਾ ਟੌਪ ਤੇ ਆ, ਇਹ ਜਣੀ ਦਾ ਓਕੇ ਮੰਨਿਆ ਜਾਣਾ।
ਹੂੰ ਚਲੋ ਜੀ।
ਹਾਂ, ਬਾਕੀ ਦੱਸੋ ਤੁਸੀਂ, ਹੋਰ ਨੌਲੇਜ ਦਿਓ ਜਿਹੜੀ ਚੀਜ਼ ਮੇਨ ਚੀਜ਼ ਦੱਸਣ ਵਾਲੀ।
ਹਾਂ, ਬਾਕੀ ਵੀਰੇ ਕਲੱਚ ਬਾਰੇ ਤੁਹਾਨੂੰ ਦੱਸਤਾ, ਕਲੱਚ ਬਾਰੇ।
ਕਲੱਚ ਬਾਰੇ ਤੁਸੀਂ ਨੌਲੇਜ ਦੇ ਦਿੱਤੀ।
ਇੱਕ ਵਾਰੀ ਹੋਰ ਆ ਜਾਓ ਕਲੱਚ ਬਾਰੇ।
ਕਲੱਚ,
ਆਹ ਦੇਖ ਲਓ, ਆਹ ਇੰਜਨ ਦਾ ਵੀਰੇ।
ਹਾਂ, ਇਹ ਤੁਸੀਂ ਪਹਿਲਾਂ ਵੀ ਵੈਸੇ ਦੱਸਤਾ, ਸਮਝਾਤਾ ਆਪਾਂ ਨੂੰ।
ਆਹ ਦੇਖ ਲਓ, ਇਹਦੇ ਵੀ ਜਿਵੇਂ ਆਪਾਂ ਹਾਈ ਗਾਰਡ ਦੇਖਦੇ ਆ, ਇਹਦੇ ਵੀ ਦੋ ਲੈਵਲ ਹੁੰਦੇ ਨੇ, ਮਿਨੀਮਮ ਤੇ ਮੈਕਸਿਮਮ ਦੇ ਵੀਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਵੀ ਕਹਿਣ ਦਾ ਮਤਲਬ ਉਦਾਂ ਹੀ ਤੁਸੀਂ ਦੇਖਣਾ ਜਿਵੇਂ ਪਿਛਲਾ ਆਪਾਂ ਦੇਖਦੇ ਹਾਂ।
ਵੀ ਜੇ ਮਿਨੀਮਮ ਤਾਂ ਹੋਵੇ ਤੇ ਖਿਲਾਰ ਲਈਏ, ਟੌਪ ਕਰਕੇ ਫਿਰ ਤੋਰੀਏ।
ਹਾਂਜੀ, ਮਿਨੀਮਮ ਤੋਂ ਉਸ ਦੀ ਰੋਕ ਦੇਣਾ।
ਹਾਂਜੀ।
ਜੇ ਵਿਚਕਾਰ ਆ, ਸੈਂਟਰ ਦੇ ਵਿੱਚ ਆ, ਤੁਸੀਂ ਚਲਾਓ, ਬਟ ਉਹਨੂੰ ਟੌਪ ਕਰ ਲਓ। ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਉਹ ਫਿਲਟਰ ਬਾਰੇ ਦੱਸ ਦੇਣਗੇ। ਚਲੋ ਜੀ, ਆ ਖੋਲ ਜੀ।
ਖੋਲੋ ਜੀ। ਅੱਛਾ, ਇਹਨੂੰ ਵੱਖਰੀ ਚਾਬੀ ਆਉਂਦੀ ਹੈ ਵੈਸੇ ਹਨਾ?
ਹਾਂਜੀ ਹਾਂਜੀ, ਇਹਨੂੰ ਵੱਖਰੀ ਚਾਬੀ ਹੁੰਦੀ ਆ ਬਲੈਕ ਕਲਰ ਦੀ। ਥੱਲੇ ਨੂੰ ਦੱਬ ਕੇ ਖੋਲ ਮਾੜਾ ਜਿਹਾ। ਚਲੋ ਚੱਲ ਚਲੇ।
ਆ ਚੱਕਿਆ ਗਿਆ ਜੁਗਾੜ।
ਆਹ ਜੀ ਆਪਣਾ ਹੈਗਾ ਏਅਰ ਫਿਲਟਰ ਆ ਵੀਰੇ।
ਠੀਕ ਹੈ ਬਾਈ।
ਠੀਕ ਹੈ ਜੀ।
ਆਜੋ, ਇਹ ਤੇ ਤੁਹਾਨੂੰ ਦਿਖਾ ਦਈਏ ਇੱਧਰੋਂ। ਦੇਖੋ, ਆਹ ਐਰੋ ਲੱਗੇ ਹੁੰਦੇ ਕੰਪਨੀ ਦੇ, ਇਹ ਟੌਪ ਲਿਖਿਆ ਹੋਇਆ, ਇਹਨੂੰ ਉੱਪਰ ਨੂੰ ਰੱਖਣਾ।
ਹਾਂਜੀ ਹਾਂਜੀ, ਓਕੇ ਜੀ। ਉੱਪਰ ਨੂੰ ਰੱਖਣਾ ਜੀ
ਜੇ ਅਦਰਵਾਈਜ਼ ਇਹ ਆਪਣੇ ਕਿਸੇ ਤੇ ਮਸ਼ੀਨ ਤੇ ਜਾਂ ਕਿਸੇ ਤੇ ਵੀ ਨਹੀਂ ਹੁੰਦਾ ਲਿਖਿਆ ਹੋਇਆ, ਤਾਂ ਇਹ ਜਿਹੜਾ ਆਪਣਾ ਥਰੋ ਕਰਨ ਵਾਲਾ ਹੁੰਦਾ, ਡਸਟ ਨੂੰ ਬਾਹਰ ਕੱਢਣ ਵਾਲਾ, ਇਹ ਥੱਲੇ ਹੋਣਾ ਚਾਹੀਦਾ ਹਮੇਸ਼ਾ ਹੀ।
ਮੂੰਹ। ਹਾਂਜੀ, ਥੱਲੇ ਹੋਣਾ ਚਾਹੀਦਾ।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਆਹ ਚੀਜ਼ ਚੈੱਕ ਕਰ ਲਓ, ਜਦੋਂ ਆਪਾਂ ਘਰੇ
ਸਾਫ਼ ਕਰਨਾ ਹੋਵੇ।
ਏਅਰ ਫਿਲਟਰ ਸਾਫ਼ ਕਰਨਾ ਹੋਵੇ ਤਾਂ ਇਹ ਕਿਵੇਂ ਕਰਨਾ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਵੈਸੇ ਇਹਦੇ ਵਿੱਚ ਇੱਕ ਐਰੋ ਵਾਂਗੂ ਇੱਕ ਨਾ ਲੌਕ ਦਾ ਨਿਸ਼ਾਨ ਲਾਇਆ ਹੋਇਆ, ਇਹ ਲੌਕ ਇਹਦੇ ਵਿੱਚ ਬਹਿ ਜਾਣਾ ਜਾ ਕੇ।
ਹੂੰ ਹੂੰ ਹਾਂਜੀ।
ਠੀਕ ਹੈ ਜੀ। ਤੇ ਬਾਕੀ ਕਹਿਣ ਦਾ ਮਤਲਬ ਇਹਨੂੰ ਟੌਪ ਤੇ ਰੱਖ ਕੇ ਕਿ ਨਾ ਆਹ ਜਿਹੜੀ ਨੋਬ ਆ ਇਹਦੇ ਵਿੱਚ ਸਿੱਧੀ ਹੋਣੀ ਚਾਹੀਦੀ ਤਾਂ ਕਿ ਇਹਨੂੰ ਪੂਰਾ ਗ੍ਰਿਪ ਕਰ ਲੇ।
ਹੂੰ ਹੂੰ ਠੀਕ ਹੈ ਜੀ,
ਠੀਕ ਹੈ ਜੀ। ਆ ਮੱਖਣਾ ਲਾ ਦੇ। ਬਾਕੀ ਆਹ ਜੀ ਕੂਲੈਂਟ ਦਾ ਲੇਵਲ ਆ,
ਠੀਕ ਹੈ ਜੀ। ਅੱਛਾ, ਇਹ 'ਚ ਵੀ ਕੂਲੈਂਟ ਪੈਂਦਾ ਵੀ ਗਰਮ ਨਾ ਹੋਵੇ।
ਇਹ ਵੀ ਆਪ ਹਾਂਜੀ ਹਾਂਜੀ ਗਰਮ ਨਾ ਹੋਵੇ, ਇਹ ਇੰਜਨ ਦੀ ਪ੍ਰੋਡਕਸ਼ਨ ਵਾਸਤੇ ਇਹ।
ਓਕੇ ਜੀ।
ਬਾਕੀ ਕਹਿਣ ਦਾ ਮਤਲਬ ਜਿਵੇਂ ਤੁਹਾਨੂੰ ਗੇਜਾਂ ਤੇ ਦੱਸਿਆ ਨਾ ਅਸੀਂ ਲੇਵਲ, ਐਵੇਂ ਮਿਨੀਮਮ ਤੇ ਮੈਕਸਿਮਮ ਆ।
ਹਾਂਜੀ ਹਾਂਜੀ।
ਇਹਨੂੰ ਤੁਸੀਂ ਕੂਲਡ ਫੁੱਲ ਤੇ ਰੱਖਣਾ।
ਕੂਲਡ ਫੁੱਲ ਤੇ
ਹਾਂਜੀ ਹਾਂਜੀ। ਜੋ ਇੰਜਨ ਕਹਿਣ ਦਾ ਮਤਲਬ ਚੱਲੂਗਾ, ਹੀਟ ਹੋਊਗਾ, ਤਾਂ ਇਹਦੀ ਜਿਹੜੀ ਭਾਫ ਆ ਇਹਦੇ ਵਿੱਚ ਜਾਊਗੀ, ਇਹਦੇ ਵਾਸਤੇ ਸਪੇਸ ਚਾਹੀਦੀ ਆ।
ਸਪੇਸ ਚਾਹੀਦੀ ਚਾਹੀਦੀ ਆ।
ਜੇ ਤੁਸੀਂ ਖਤਮ ਕਰ ਦੋਗੇ ਭਰ ਕੇ ਤਾਂ ਇਹਨੇ ਓਵਰਫਲੋ ਮਾਰ ਦੇਣਾ ਜੀ ਇਹਨੇ।
ਓਵਰਫਲੋ ਮਾਰ ਜਾਣਾ।
ਠੀਕ ਆ ਜੀ।
ਠੀਕ ਹੈ।
ਬਾਕੀ ਜੀ ਸਾਰਿਆਂ ਨੂੰ ਹੈਪੀ ਨਿਊ ਇਅਰ।
ਹਾਂ, ਇਹ ਜ਼ਰੂਰੀ ਚੀਜ਼। Happy new year.
ਬਾਕੀ ਪ੍ਰਮਾਤਮਾ ਸਭ ਤੋਂ ਵੱਧ ਐਵਰੇਜ ਦੇਵੇ।
Thank you, thank you. ਲਓ ਵੀ ਵਧਾਈਆਂ ਬਣ ਗਈਆਂ ਤੇ ਇਸੇ ਦੇ ਨਾਲ ਸਾਰਿਆਂ ਨੂੰ ਬਰਫੀ ਨਾਲ ਮੂੰਹ ਮਿੱਠਾ ਕਰਾਉਂਦੇ ਹੋਏ ਤੇ ਇਹਨਾਂ ਦੀਆਂ ਆਪਸ ਦੇ ਵਿੱਚ ਗੱਲਾਂ ਚੱਲਦੀਆਂ ਹੋਈਆਂ ਤੇ ਕਹਿੰਦੇ ਮੇਰੇ ਵੀਰਿਓ ਇੱਧਰ ਜੱਟਾਂ ਨੂੰ ਇੱਕ ਬਰਫੀ ਦਾ ਪੀਸ ਫੜਾ ਕੇ ਤੇ ਸਾਈਡ ਤੇ ਖਿਲਾਰਤਾ ਤੇ ਬਾਕੀ ਬਰਫੀ ਬਹੁਤ ਸਵਾਦ ਸੀ। ਬਾਕੀ ਸਾਰਿਆਂ ਨੇ ਦਿੱਤੀਆਂ ਵਧਾਈਆਂ ਬਾਈ। ਇਹ ਵੀ ਬਾਈ ਹੁਣੀ ਆਪਣੇ ਵਾਂਗੂ V2 engine ਵਾਲਾ ਹੀ ਨਵਾਂ ਲੈਣ ਆਏ ਸੀਗੇ, ਜਿਹੜੇ ਨਵੇਂ ਮਾਡਲ ਆਏ ਆ। ਇਹ ਆਪਣੇ ਕੋਲ ਜਿਹੜਾ jonder ਆਪਾਂ ਲਿਆ ਵਾ, ਇਹ ਲਿਆ ਵਾ 5210 V2, ਜਿਹੜੇ ਨਵੇਂ ਮਾਡਲ ਆਏ ਆ ਇਹਨਾਂ ਦੇ। ਇਹਨਾਂ ਦੇ ਵਿੱਚ ਇਹਨਾਂ ਨੇ ਗੇਅਰ ਬਾਕਸ ਦਾ ਕਾਫੀ ਸੁਧਾਰ ਕੀਤਾ ਤੇ ਪਿਸਟਨ ਵਾ ਵੱਡਾ ਕੀਤਾ ਇਹਦਾ, ਤੇ ਹੋਰ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਕਾਫੀ ਜ਼ਿਆਦੀਆਂ ਚੇਂਜ ਕੀਤੀਆਂ। ਤੇ ਆਪਾਂ ਫਿਰ ਸੋਚਿਆ ਵੀ ਨਵੀਂ ਟੈਕਨੋਲੋਜੀ ਵਾਲਾ ਹੀ ਲੈਣਾ ਚਾਹੀਦਾ। ਬਾਕੀ ਇਹਨਾਂ ਦੇ ਹਾਸੇ ਖੇਡੇ ਚੱਲਦੇ ਹੀ ਰਹਿਣੇ ਆ, ਇਹਨਾਂ ਨੇ ਕਿੱਥੇ ਰੁਕਣਾ ਹਾਸੇ ਖੇਡਿਆਂ ਤੋਂ। ਭਾਂਤ ਭਾਂਤ ਦੀਆਂ ਗੱਲਾਂ ਚੱਲਣ ਦਈਆਂ। ਕਹਿੰਦੇ ਇੱਧਰ ਮੇਰੇ ਵੀਰੋ Guggu ਹੋਣੀ ਵੀ ਆਪਦਾ ਬਿਜੀ। ਕਹਿੰਦੇ ਜਦੋਂ ਨਵਾਂ ਸੰਦ ਲਿਆਂਦਾ ਵਿੱਚ ਆਈ ਬੜਾ ਪਿੰਡ ਦਾ ਗੇੜਾ ਕਢਾ ਕੇ ਲਿਆਉਂਦੇ ਆ ਜੀ ਉਹਨੂੰ ਟਰੈਕਟਰ ਨੂੰ। ਲੈ ਦੱਸ, ਬੰਦਾ ਪੁੱਛਣ ਵਾਲਾ ਹੋਵੇ। ਚਲੋ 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 ਤੇਲ ਚਲੋ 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 ਤੇਲ ਚਲੋ। ਐ ਐ ਐ ਇੱਧਰ ਨੂੰ ਲਾ, ਇੱਧਰ ਨੂੰ ਕਰਕੇ ਕਰੋ ਕਰੋ ਗਾਂ ਇਹਨੂੰ। ਕਿਵੇਂ ਚਲਾਵਾ ਕਿਵੇਂ ਓਏ ਹੈਂ?
ਇਹ ਲੋ ਵਿਚਾਰਾ। ਚਲਾਵਾ ਕਿਵੇਂ ਓਏ? ਚਲਾਵਾ ਕਿਵੇਂ ਓਏ? ਚਲਾਵਾ।
ਚਲਾਵਾ ਹੁਣ ਪਹਿਲੀ ਚੀਜ਼ ਲੱਗੂ ਜਿੱਥੇ ਚੱਲਿਆ।
ਹਾਂ, ਨਹੀਂ, ਰੋਡ ਤੇ ਕਿਵੇਂ ਸੀ?
ਰੋਡ ਤੇ ਬਹੁਤ ਘੈਂਟ ਚੱਲਦਾ।
ਘੈਂਟ ਸੀ। ਆ ਚੱਕ, ਪਿੱਦੀ ਦਾ ਗਿਫਟ ਆ ਗਿਆ।
ਕਿੰਨੇ ਸਾਲਾਂ ਬਾਅਦ ਟਰੈਕਟਰ ਆਇਆ ਆਪਣੇ ਘਰੇ ਮੰਮੀ?
ਆਪਣੀ ਤਾਂ ਸੁਰਤ ਚ ਤਿੰਨਾਂ ਭੈਣ ਭਰਾਵਾਂ ਦੀ ਅੱਜ ਪਹਿਲਾ ਟਰੈਕਟਰ ਆ। ਆਪਾਂ ਤਿੰਨਾਂ ਭੈਣ ਭਰਾਵਾਂ ਨੇ
25 ਕੁ ਸਾਲਾਂ ਬਾਅਦ ਆਇਆ।
25 ਸਾਲ ਬਾਅਦ ਟਰੈਕਟਰ।
ਨਹੀਂ, ਸੰਦੀਪ ਹੋਣਾਂ ਦੀ ਸੁਰਤ ਚ।
ਹੈ ਮੰਮੀ, ਆ ਪਿੱਦੀ ਦਾ ਗਿਫਟ ਆ ਗਿਆ ਈ।
ਟਰੈਕਟਰ ਆਏ ਤੇ ਰੋਈ ਜਾਂਦੀ।
ਵੇ ਭਰਾਵਾ, ਬਹੁਤ ਵੱਡੀ ਗੱਲ ਹੋ ਜਾਂਦੀ।
ਲੈ। ਰੋਣਾ ਹੀ ਹੈ ਇਹਨੇ, ਟਿੱਡੀ ਮੋਟੋ ਜੀ ਨੇ।
ਵੱਡਾ ਭਾਈ ਸਾਡਾ।
ਆ ਵੱਡਾ ਭਾਈ।
ਆ ਫੜੋ ਫੋਨ।
ਆਹ, ਇਹਦਾ ਬੜਾ ਯੋਗਦਾਨ ਆ ਹਰੇਕ ਚੀਜ਼ 'ਚ, ਚੀਜ਼ਾਂ ਬਣਾਉਣ ਕਰਨ 'ਚ।
ਪਿੰਡੋਂ ਮੁੰਡਾ ਵਾ ਕੋਈ ਜੋਤੂ। ਲਓ ਜੀ, ਨੋਨੀ ਦਾ ਰਿਵਿਊ ਆ ਗਿਆ ਜੀ।
ਟਰੈਕਟਰ ਬਹਿ ਕੇ ਵੇਖ ਤੂੰ ਕਾਮਲਾ, ਠੀਕ ਆ?
ਰਿਵਿਊ ਦੇ ਰਿਵਿਊ।
ਉਹ ਭਰਾਵਾ, ਤੂੰ ਕਹੀਂ ਕੋਈ ਨਹੀਂ, ਫਿਰ ਕਿੱਡੀ ਗੱਲ ਆ, ਤੂੰ ਬੰਦਾ ਨਹੀਂ ਕਰਦਾ। ਮੈਂ ਤਾਂ ਚਲਾ ਕੇ ਮੈਂ ਠਰ ਗਿਆ ਆ।
ਮੈਨੂੰ ਕਿਹੜਾ ਚਲਾਉਣਾ ਆਉਂਦਾ?
ਤੂੰ ਬਹਿ ਕੇ ਤੇ ਵੇਖ ਕਿਵੇਂ ਪੋਲਾ, ਠੀਕ ਆ ਕੰਮ, ਵੇਖ ਵੇਖ ਵੇਖ, ਠੀਕ ਆ।
ਚੜ੍ਹ ਕੇ ਵੇਖ ਤੇ।
ਹੈਂ?
ਇੱਕ ਨੰਬਰ ਮਾਹੌਲ ਆ।
ਸੀਟ ਵੀ ਐਡਜਸਟੇਬਲ ਆ, ਸਟੀਅਰਿੰਗ ਵੀ ਐਡਜਸਟੇਬਲ ਆ, ਸੀਟ ਵੀ ਐਡਜਸਟੇਬਲ ਆ।
ਇੱਕ ਨੰਬਰ ਮਾਹੌਲ ਆ।
ਤੈਨੂੰ ਸਿਖਾ ਦੇਣਾ ਆਪਾਂ, ਤੂੰ ਹੀ ਚਲਾਉਣਾ ਮਸ਼ੀਨਾਂ ਦੋਵਾਂ ਦੇ।
ਚੱਕ ਦੀਂ ਕੰਮ।
ਮੈਨੂੰ ਮਾਤਾ ਕਹਿੰਦੇ ਜਸਪਾਲ ਟਰੈਕਟਰ ਚਲਾਊ, ਮੈਂ ਕਿਹਾ ਨਾ।
ਓਏ, ਬਦਤਮੀਜ਼ੀ ਨਹੀਂ ਕਰਨੀ। ਇਸੇ ਲਈ ਤਾਂ ਅਸੀਂ ਐਡਜਸਟੇਬਲ ਲਿਆ ਵਾ। ਇਸੇ ਲਈ ਤਾਂ ਅਸੀਂ ਐਡਜਸਟੇਬਲ ਲਿਆ ਵਾ।
ਫੋਟੋ ਵੀ ਖਿਚਾ ਮੋਟੇ ਨਾਲ ਸਾਰੇ ਨੇ ਸ਼ਗਨ ਦਿੱਤਾ।
ਨਹੀਂ ਨਹੀਂ, ਕੋਈ ਨਹੀਂ, ਇਦਾਂ ਹੀ ਕੋਈ ਸਾਲ ਗੱਲ ਖਿੱਚਦੇ ਭਾਊ ਸਾਡੀ।
ਆਵੇ ਵੀਡੀਓ ਬਣ ਗਈ, ਫੋਟੋ ਦਾ ਕੀ ਪਿੱਛੇ ਰਹਿ ਗਿਆ?
ਵੀਡੀਓ ਬਣੀ ਜਾਂਦੀ ਆ।
ਹਾਂ, ਤੂੰ ਬਣਾ ਹੀ ਨਹੀਂ ਹੋ ਗਿਆ, ਬਾਅਦ ਚ ਮੈਂ ਤੇ ਮੋਟਾ ਦੋਵੇਂ ਜਾਂਦੇ ਆ।
ਲਓ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਦੇ ਲਈ, thank you. ਤੇ ਭਾਈ ਸਾਡਾ ਹਾਲੇ ਟਰੈਕਟਰ ਦਾ ਚਾਅ ਨਹੀਂ ਸੀ ਲੱਥਾ ਤੇ ਉਧਰੋਂ ਕਹਿੰਦੇ ਡੀਜ਼ਲ ਪੈਟਰੋਲ ਬੰਦ ਹੋ ਗਿਆ, ਅਸੀਂ ਆ ਕੇ ਪੰਪ ਤੇ ਧਰਨਾ ਲਾਤਾ ਵਾ, ਗੱਲ ਖਤਮ ਆ। ਹਾਂ, ਜਿੰਨਾ ਚਿਰ ਸਾਨੂੰ ਤੇਲ ਨਹੀਂ ਮਿਲਦਾ, ਸਾਡੇ ਦੋ ਕੈਨੇ ਜਦੋਂ ਭਰੇ ਜਾਣਗੇ, ਅਸੀਂ ਉਦੋਂ ਉੱਠਾਂਗੇ। ਇਹ ਚ ਕਿਹੜੀ ਗੱਲ ਆ ਭਾਊ, ਇੱਕ ਪੈਟਰੋਲ ਦਾ ਤੇ ਇੱਕ ਡੀਜ਼ਲ ਦਾ ਕੈਨਾ ਭਰੀਚੇਗਾ ਤੇ ਉੱਠਾਂਗੇ, ਉਦੋਂ ਪਹਿਲਾਂ ਨਹੀਂ ਉੱਠਿਆ ਜਾਣਾ ਸਾਡੇ ਤੋਂ। ਚਲੋ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਆਪਾਂ ਨੂੰ ਤੇਲ ਮਿਲਿਆ ਕਿ ਨਹੀਂ ਮਿਲਿਆ। ਬੜੇ ਇੱਥੇ ਯੂਜ਼ ਚੱਲਣ ਡਿਆ, ਕੰਮ ਬਹੁਤ ਔਖਾ ਹੁੰਦਾ ਭਰਾਵਾ। ਅਗਲੇ ਵਲੌਗ 'ਚ ਤੁਹਾਨੂੰ ਸਾਰੀ ਕਲਿੱਪ ਵਿਖਾਵਾਂਗੇ ਵੀ ਕਿਵੇਂ ਤੇਲ ਲੈ ਕੇ ਗਏ ਸੀ ਇੱਥੋਂ। ਬਹੁਤ ਔਖਾ ਹੋਇਆ ਪਿਆ, ਟਰੈਕਟਰ ਦਾ ਚਾਅ ਹੀ ਨਹੀਂ ਲੱਥਾ ਸੀ ਭਰਾਵਾ ਹਾਲੇ ਤਾਂ, ਜਦੋਂ ਡੀਜ਼ਲ ਪੈਟਰੋਲ ਬੰਦ ਕਰਤਾ ਇਹਨਾਂ ਨੇ। ਓ ਹੋ ਹੋ।